ਹਮਦਰਦ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਦੇਸ਼ ਦੁਨੀਆ ਬੁਲੇਟਿਨ ਵਿੱਚ ਸਵਾਗਤ ਕਰਦੇ ਹਾਂ। ਅਮਰੀਕਾ ਨੇ ਕਿਹਾ, ਭਾਰਤ ਨੂੰ ਠੀਕ ਕਰਨਾ ਸਾਡੀ ਜ਼ਿੰਮੇਵਾਰੀ ਨਹੀਂ। ਲੋਕ ਸਭਾ ਚੋਣਾਂ 'ਚ ਦਖਲਅੰਦਾਜ਼ੀ ਦੇ ਦੋਸ਼ਾਂ ਤੇ ਦਿੱਤਾ ਸਪਸ਼ਟੀਕਰਨ। ਓਂਟਾਰੀਓ ਸਰਕਾਰ ਸਾਈਬਰ ਕ੍ਰਾਈਮ ਤੇ ਕਸੇਗੀ ਸ਼ਿਕੰਜਾ, ਵਿਦਿਆਰਥੀਆਂ ਦਾ ਡਾਟਾ ਕੀਤਾ ਜਾਵੇਗਾ ਸੁਰੱਖਿਅਤ। ਕਰੋੜਾਂ ਦੇ ਮੁਕੱਦਮੇ ਕਰਕੇ ਵਧੀਆਂ ਗੂਗਲ ਦੀਆਂ ਮੁਸੀਬਤਾਂ, ਇਸ਼ਤਿਹਾਰਬਾਜ਼ੀ ਦੇ ਕਾਰੋਬਾਰ ਦੀ ਹੋ ਰਹੀ ਹੈ ਦੁਰਵਰਤੋਂ। ਭਾਰਤ ਅਤੇ ਅਮਰੀਕਾ ਦੇ ਬਿਆਨਬਾਜ਼ੀਆਂ ਦੇ ਦੌਰ ਵਿੱਚ ਅਮਰੀਕਾ ਨੇ ਆਪਣੇ ਉੱਪਰ ਲੱਗ ਰਹੇ ਦੋਸ਼ਾਂ ਦਾ ਸਪਸ਼ਟੀਕਰਨ ਦਿੱਤਾ। ਅਮਰੀਕਾ ਨੇ ਭਾਰਤ ਦੀਆਂ ਲੋਕ ਸਭਾ ਚੋਣਾਂ ਵਿੱਚ ਰੂਸ ਦੀ ਦਖਲਅੰਦਾਜ਼ੀ ਦੇ ਦੋਸ਼ਾਂ ਨੂੰ ਵੀ ਰੱਦ ਕਰ ਦਿੱਤਾ। ਅਮਰੀਕੀ ਵਿਦੇਸ਼ ਵਿਭਾਗ ਨੇ ਕਿਹਾ ਕਿ ਉਹ ਭਾਰਤ ਦੀਆਂ ਚੋਣਾਂ 'ਚ ਦਖਲ ਨਹੀਂ ਦੇ ਰਹੇ। ਚੋਣਾਂ ਦੇ ਨਤੀਜੇ ਉੱਥੋਂ ਦੇ ਲੋਕ ਖੁਦ ਤੈਅ ਕਰਨਗੇ। ਆਓ ਵੇਖਦੇ ਹਾਂ ਪੂਰੀ ਖਬਰ। ਭਾਰਤ ਵਿੱਚ ਮੌਜੂਦ ਅਮਰੀਕੀ ਰਾਜਦੂਤ ਨੇ ਕਿਹਾ ਕਿ ਭਾਰਤ ਨੂੰ ਠੀਕ ਕਰਨਾ ਅਮਰੀਕਾ ਦੀ ਜ਼ਿੰਮੇਵਾਰੀ ਨਹੀਂ ਹੈ। ਸਾਡਾ ਕੰਮ ਉਹਨਾਂ ਨਾਲ ਸਹਿਯੋਗ ਨੂੰ ਅੱਗੇ ਵਧਾਉਣਾ ਹੈ। ਗਾਰੈਸਟੀ ਅਮਰੀਕਾ ਨੇ think tank Council on Foreign Relations ਵਿੱਚ ਆਯੋਜਿਤ ਇੱਕ ਸਮਾਗਮ ਵਿੱਚ ਹਿੱਸਾ ਲੈਣ ਆਏ ਸਨ। ਇੱਥੇ ਉਹਨਾਂ ਨੇ ਲੋਕ ਸਭਾ ਚੋਣਾਂ ਦੌਰਾਨ ਭਾਰਤ ਵਿੱਚ ਮਨੁੱਖੀ ਅਧਿਕਾਰਾਂ ਦੇ ਉਲੰਘਣਾ ਨਾਲ ਸੰਬੰਧਿਤ ਰਿਪੋਰਟਾਂ ਤੇ ਸਵਾਲ ਕੀਤਾ ਗਿਆ। ਇਸ ਤੇ ਗਾਰੈਸਟੀ ਨੇ ਕਿਹਾ ਕਿ ਉਹ ਭਾਰਤ ਦਾ ਅੰਦਰੂਨੀ ਮਾਮਲਾ ਹੈ। ਕਈ ਦੇਸ਼ ਇੱਕ ਦੂਜੇ ਨਾਲ ਸੰਬੰਧ ਬਣਾਏ ਰੱਖਣ ਲਈ ਅਜਿਹੇ ਮੁੱਦਿਆਂ ਤੇ ਗੱਲ ਕਰਨ ਤੋਂ ਬਚਦੇ ਹਨ, ਪਰ ਅਮਰੀਕਾ ਅਜਿਹਾ ਨਹੀਂ ਕਰਦਾ। ਅਮਰੀਕਾ ਰਾਜਦੂਤ ਨੇ ਕਿਹਾ ਕਿ ਅਸੀਂ ਹਮੇਸ਼ਾ ਭਾਰਤ ਨਾਲ ਹਰ ਮੁੱਦੇ ਤੇ ਗੱਲ ਕਰਦੇ ਹਾਂ, ਚਾਹੇ ਉਹ ਮਨੁੱਖੀ ਅਧਿਕਾਰਾਂ ਦੀ ਰਿਪੋਰਟ ਹੋਵੇ ਜਾਂ ਧਾਰਮਿਕ ਆਜ਼ਾਦੀ ਨਾਲ ਜੁੜਿਆ ਕੋਈ ਮਾਮਲਾ। ਇਸ ਤੋਂ ਇਲਾਵਾ ਅਮਰੀਕਾ ਨੇ ਭਾਰਤ ਦੀਆਂ ਲੋਕ ਸਭਾ ਚੋਣਾਂ ਵਿੱਚ ਰੂਸ ਦੀ ਦਖਲਅੰਦਾਜ਼ੀ ਦੇ ਦੋਸ਼ਾਂ ਨੂੰ ਵੀ ਰੱਦ ਕਰ ਦਿੱਤਾ। ਅਮਰੀਕੀ ਵਿਦੇਸ਼ ਵਿਭਾਗ ਨੇ ਕਿਹਾ ਕਿ ਉਹ ਭਾਰਤੀ ਚੋਣਾਂ 'ਚ ਦਖਲ ਨਹੀਂ ਦੇ ਰਹੇ। ਚੋਣਾਂ ਦੇ ਨਤੀਜੇ ਉੱਥੋਂ ਦੇ ਲੋਕ ਖੁਦ ਤੈਅ ਕਰਨਗੇ। ਰੂਸ ਨੇ ਬੁੱਧਵਾਰ ਨੂੰ ਅਮਰੀਕਾ ਤੇ ਭਾਰਤ ਦੀਆਂ ਚੋਣਾਂ 'ਚ ਰੁਕਾਵਟ ਪਾਉਣ ਦਾ ਦੋਸ਼ ਲਗਾਇਆ ਸੀ। ਰੂਸ ਨੇ ਕਿਹਾ ਕਿ ਪੰਨੂ ਮਾਮਲੇ 'ਚ ਵੀ ਅਮਰੀਕਾ ਨੇ ਭਾਰਤ ਤੇ ਬੇਤੁਕੇ ਦੋਸ਼ ਲਗਾਏ ਹਨ। ਅਮਰੀਕੀ ਵਿਦੇਸ਼ ਵਿਭਾਗ ਦੇ ਬੁਲਾਰੇ ਮੈਥਿਊ ਮਿਲਰ ਤੋਂ ਵੀਰਵਾਰ ਨੂੰ ਇਸ ਤੇ ਪੁੱਛਗਿੱਛ ਕੀਤੀ ਗਈ। ਇਸ ਦੇ ਜਵਾਬ 'ਚ ਮਿਲਰ ਨੇ ਕਿਹਾ ਕਿ ਅਮਰੀਕਾ ਭਾਰਤ ਜਾਂ ਦੁਨੀਆ ਦੇ ਕਿਸੇ ਵੀ ਦੇਸ਼ ਦੀਆਂ ਚੋਣਾਂ 'ਚ ਦਖਲਅੰਦਾਜ਼ੀ ਨਹੀਂ ਕਰਦਾ। ਪੰਨੂ ਮਾਮਲੇ ਨਾਲ ਜੁੜੇ ਸਾਰੇ ਦੋਸ਼ ਜਨਤਕ ਖੇਤਰ 'ਚ ਮੌਜੂਦ ਹਨ। ਇਹ ਮਾਮਲਾ ਫਿਲਹਾਲ ਅਦਾਲਤ ਵਿੱਚ ਹੈ। ਅਸੀਂ ਇਸ ਨੂੰ ਨਹੀਂ ਬਣਾਵਾਂਗੇ। ਜਦੋਂ ਤੱਕ ਜਾਂਚ ਪੂਰੀ ਨਹੀਂ ਹੋ ਜਾਂਦੀ, ਕੋਈ ਵੀ ਬਿਆਨ ਦੇਣਾ ਨਹੀਂ ਚਾਹਾਂਗੇ। Bureau report, Hamdard T V. ਇਸ ਵੇਲੇ ਦੀ ਵੱਡੀ ਖਬਰ ਲੰਡਨ ਤੋਂ ਸਾਹਮਣੇ ਆ ਰਹੀ ਹੈ। ਸੰਸਾਰ ਦੀ ਇੰਟਰਨੈਸ਼ਨਲ ਕੰਪਨੀ ਗੂਗਲ ਨੂੰ ਵੱਡਾ ਝਟਕਾ ਮਿਲ ਸਕਦਾ ਹੈ, ਜਿਸ ਵਿੱਚ ਗੂਗਲ ਨੂੰ ਸਤਾਰਾਂ ਸੌ ਕਰੋੜ ਡਾਲਰ ਦਾ ਵੱਡਾ ਹਰਜਾਨਾ ਭੁਗਤਣਾ ਪੈ ਸਕਦਾ ਹੈ। ਗੂਗਲ ਦੀ ਮਲਕੀਅਤ ਵਾਲੀ ਕੰਪਨੀ ਅਲਫਾਬੈਟ ਨੇ ਲੰਡਨ ਦੇ ਟ੍ਰਿਬਿਊਨਲ ਨੂੰ ਅਪੀਲ ਕੀਤੀ ਹੈ ਕਿ ਉਹ ਇਸ ਦੇ ਖਿਲਾਫ ਵੱਡੇ ਪੱਧਰ ਤੇ ਮੁਕੱਦਮੇ ਬੰਦ ਕਰੇ। ਉਸ ਨੂੰ ਇਹ ਅਪੀਲ ਗੂਗਲ ਦੇ ਕਾਰੋਬਾਰੀ ਅਭਿਆਸਾਂ ਤੇ ਸਵਾਲ ਉਠਾਉਣ ਵਾਲੇ ਮੁਕੱਦਮੇ ਦੇ ਪ੍ਰਮਾਣੀਕਰਨ ਸੁਣਵਾਈ ਦੌਰਾਨ ਕੀਤੀ। ਆਓ ਵੇਖਦੇ ਹਾਂ ਕੀ ਹੈ ਪੂਰਾ ਮਾਮਲਾ। ਇਸ਼ਤਿਹਾਰਾਂ ਦੇ ਕਾਰੋਬਾਰ ਵਿੱਚ ਏਕਾਧਿਕਾਰ ਦੀ ਦੁਰਵਰਤੋਂ ਲਈ ਸਤਾਰਾਂ ਸੌ ਕਰੋੜ ਡਾਲਰ ਦਾ ਦਾਅਵਾ ਕਰਨ ਵਾਲੇ ਮੁਕੱਦਮੇ ਵਿੱਚ ਗੂਗਲ ਦੀਆਂ ਮੁਸ਼ਕਲਾਂ ਵੱਧ ਸਕਦੀਆਂ ਹਨ।
ਬ੍ਰਿਟਿਸ਼ ਕੰਪੀਟੀਸ਼ਨ ਰੈਗੂਲੇਟਰ ਨੇ ਇਸ ਮਾਮਲੇ 'ਚ ਸੁਣਵਾਈ ਸ਼ੁਰੂ ਕਰ ਦਿੱਤੀ ਹੈ। ਗੂਗਲ ਦੀ ਮਲਕੀਅਤ ਵਾਲੀ ਕੰਪਨੀ ਅਲਫਾਬੈਟ ਨੇ ਲੰਡਨ ਦੇ ਟ੍ਰਿਬਿਊਨਲ ਨੂੰ ਅਪੀਲ ਕੀਤੀ ਹੈ ਕਿ ਇਸ ਦੇ ਖਿਲਾਫ ਵੱਡੇ ਪੱਧਰ ਤੇ ਮੁਕੱਦਮੇ ਬੰਦ ਕਰੇ। ਉਸਨੇ ਇਹ ਅਪੀਲ ਗੂਗਲ ਦੇ ਕਾਰੋਬਾਰੀ ਅਭਿਆਸਾਂ ਤੇ ਸਵਾਲ ਖੜ੍ਹੇ ਕਰਨ ਵਾਲੇ ਮੁਕੱਦਮੇ ਦੇ ਪ੍ਰਮਾਣੀਕਰਨ ਦੀ ਸੁਣਵਾਈ ਦੌਰਾਨ ਕੀਤੀ ਹੈ। ਇਸ ਮਾਮਲੇ 'ਚ ਬ੍ਰਿਟਿਸ਼ ਨਿਊਜ਼ ਵੈਬਸਾਈਟਸ ਅਤੇ ਐਪਸ ਨੇ ਗੂਗਲ ਤੋਂ ਸਤਾਰਾਂ ਸੌ ਕਰੋੜ ਡਾਲਰ ਦੇ ਹਰਜਾਨੇ ਦੀ ਮੰਗ ਕੀਤੀ ਹੈ। ਕੇਸ ਦਾਇਰ ਕਰਨ ਵਾਲੀ ਸੰਸਥਾ ਦੇ ਵਕੀਲ ਰਾਬਰਟ ਡਿਓਂਗੋ ਨੇ ਕਿਹਾ ਕਿ ਗੂਗਲ ਦੇ ਮੁਕਾਬਲੇ ਵਿਰੋਧੀ ਰਵੱਈਏ ਕਾਰਨ ਉਹਨਾਂ ਨੂੰ ਭਾਰੀ ਨੁਕਸਾਨ ਹੋਇਆ। ਦੂਜੇ ਪਾਸੇ ਗੂਗਲ ਦੇ ਵਕੀਲਾਂ ਨੇ ਕਿਹਾ ਕਿ ਇਹ ਮਾਮਲਾ ਗੈਰ ਪ੍ਰਸੰਗਿਕ ਹੈ, ਇਸ ਨੂੰ ਸੁਣਿਆ ਨਹੀਂ ਜਾਣਾ ਚਾਹੀਦਾ ਕਿਉਂਕਿ ਇਹ ਇਹ ਨਹੀਂ ਦੱਸਦਾ ਕਿ ਵਿਰੋਧੀ ਆਚਰਣ ਨੇ ਪ੍ਰਕਾਸ਼ਕਾਂ ਨੂੰ ਕਿਵੇਂ ਨੁਕਸਾਨ ਪਹੁੰਚਾਇਆ। ਡਿਨੋਗੋ ਨੇ ਕਿਹਾ ਕਿ ਗੂਗਲ ਦੇ ਖਿਲਾਫ ਏਕਾਧਿਕਾਰ ਦੁਰਵਿਵਹਾਰ ਦੇ ਮੁਕੱਦਮਿਆਂ ਦੀ ਲੜੀ ਵਿੱਚ ਇਹ ਤਾਜ਼ਾ ਮਾਮਲਾ ਹੈ। ਇਹ ਮੁਕੱਦਮਾ ਬ੍ਰਿਟਨ ਦੀ ਕੰਪੀਟੀਸ਼ਨ ਐਂਡ ਮਾਰਕੀਟ ਅਥਾਰਟੀ ਦੇ ਯੂਰਪੀਅਨ ਕਮਿਸ਼ਨ ਦੁਆਰਾ ਗੂਗਲ ਦੇ ਐਡਟੈਕ ਕਾਰੋਬਾਰ ਦੀ ਰੈਗੂਲੇਟਰੀ ਜਾਂਚ ਦੇ ਵਿਚਕਾਰ ਆਇਆ। ਇਸ ਦੇ ਨਾਲ ਹੀ ਐਡਟੈਕ ਕਲੈਕਟਿਵ ਐਕਸ਼ਨ ਦਾ ਦਾਅਵਾ ਹੈ ਕਿ ਗੂਗਲ ਦੇ ਖਿਲਾਫ ਉਹਨਾਂ ਦੇ ਪ੍ਰਸਤਾਵਿਤ ਮੁਕੱਦਮੇ ਨੂੰ ਛੇਤੀ ਹੀ ਕੈਟ ਵਿੱਚ ਮਨਜ਼ੂਰੀ ਮਿਲ ਜਾਵੇਗੀ, ਕਿਉਂਕਿ ਇਸ ਸਾਲ ਹੀ ਕੈਟ ਨੇ ਮੈਟਾ, ਜੋ ਕਿ ਫੇਸਬੁੱਕ ਦਾ ਮਾਲਕ ਹੈ, ਦੇ ਖਿਲਾਫ ਤਿੰਨ ਸੌ ਅੱਸੀ ਕਰੋੜ ਡਾਲਰ ਅਤੇ ਐਪਲ ਦੇ ਖਿਲਾਫ ਸੌ ਕਰੋੜ ਡਾਲਰ ਦੇ ਦਾਅਵੇ ਨੂੰ ਮਨਜ਼ੂਰੀ ਦਿੱਤੀ ਹੈ। ਇਹਨਾਂ ਕੇਸਾਂ ਦੇ ਸੁਭਾਅ ਵੀ ਇਸੇ ਤਰ੍ਹਾਂ ਦੇ ਸੀ। ਇਸ ਦੇ ਨਾਲ ਹੀ ਗੂਗਲ ਦਾ ਇਸ ਸਬੰਧ 'ਚ ਕਹਿਣਾ ਹੈ ਕਿ ਉਸ ਤੇ ਲਗਾਏ ਦੋਸ਼ ਸਾਰੇ ਮਨਘੜਤ ਹਨ। ਹੁਣ ਤੱਕ ਇਹ ਦੋਸ਼ ਕਿਸੇ ਵੀ ਅਦਾਲਤ ਵਿੱਚ ਸਾਬਤ ਨਹੀਂ ਹੋ ਸਕੇ। Bureau report, Hamdard T V. ਇਸ ਵੇਲੇ ਦੀ ਵੱਡੀ ਖਬਰ ਓਂਟਾਰੀਓ ਤੋਂ ਸਾਹਮਣੇ ਆ ਰਹੀ ਹੈ। ਓਂਟਾਰੀਓ ਸਰਕਾਰ ਵੱਲੋਂ ਵਿਦਿਆਰਥੀਆਂ ਦੀ ਸੁਰੱਖਿਆ ਲਈ ਸ਼ਲਾਘਾਯੋਗ ਕਦਮ ਚੁੱਕਿਆ ਜਾ ਰਿਹਾ ਹੈ, ਜਿਸ ਵਿੱਚ ਓਂਟਾਰੀਓ ਸਰਕਾਰ ਦਾ ਕਹਿਣਾ ਹੈ ਕਿ ਉਹ ਵਿਦਿਆਰਥੀਆਂ ਦੇ ਡਾਟਾ ਦੀ ਸੁਰੱਖਿਆ ਲਈ ਕਾਨੂੰਨ ਲਿਆਵੇਗੀ ਤਾਂ ਜੋ ਸਾਈਬਰ ਕ੍ਰਾਈਮ ਜਿਹੀਆਂ ਵਾਰਦਾਤਾਂ ਨੂੰ ਠੱਲ੍ਹ ਪਾਈ ਜਾ ਸਕੇ ਅਤੇ ਵਿਦਿਆਰਥੀਆਂ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾ ਸਕੇ। ਆਓ ਵੇਖਦੇ ਹਾਂ ਪੂਰੀ ਖਬਰ। ਬੱਚਿਆਂ ਦੀ ਬਿਹਤਰ ਸੁਰੱਖਿਆ ਲਈ ਟੈਕ ਮਾਹਰਾਂ ਅਤੇ ਮਾਪਿਆਂ ਦੇ ਨਾਲ ਮਸ਼ਵਰਾ ਕਰੇਗੀ ਓਂਟਾਰੀਓ ਸਰਕਾਰ। ਓਂਟਾਰੀਓ ਸਰਕਾਰ ਦਾ ਕਹਿਣਾ ਹੈ ਕਿ ਉਹ ਵਿਦਿਆਰਥੀਆਂ ਦੇ ਡਾਟਾ ਦੀ ਸੁਰੱਖਿਆ ਲਈ ਕਾਨੂੰਨ ਲਿਆਵੇਗੀ। ਸੂਬੇ ਦਾ ਕਹਿਣਾ ਹੈ ਕਿ ਉਹ ਬੱਚਿਆਂ ਦੀ ਜਾਣਕਾਰੀ ਨੂੰ ਬਿਹਤਰ ਢੰਗ ਨਾਲ ਸੁਰੱਖਿਅਤ ਕਰਨਾ ਚਾਹੁੰਦੀ ਹੈ ਅਤੇ ਸਾਈਬਰ ਘਟਨਾਵਾਂ ਵਿੱਚ ਇਸ ਨੂੰ ਚੋਰੀ ਹੋਣ ਤੋਂ ਰੋਕਣਾ ਚਾਹੁੰਦੀ ਹੈ। Public and business service delivery ਮੰਤਰੀ ਟਾਡ ਮੈਕਾਰਥੀ ਨੇ ਕਹਿਣਾ ਹੈ ਕਿ ਭਵਿੱਖ ਦੇ ਨਿਯਮਾਂ ਵਿੱਚ ਲਾਲਚੀ ਮਾਰਕੀਟਿੰਗ ਕੰਪਨੀਆਂ ਦੁਆਰਾ ਵਿਦਿਆਰਥੀਆਂ ਦੇ ਡਾਟੇ ਦੀ ਵਰਤੋਂ ਤੋਂ ਬਚਣ ਲਈ ਸਾਫਟਵੇਅਰ ਮਾਪਦੰਡ ਸ਼ਾਮਲ ਹੋ ਸਕਦੇ ਹਨ। ਮੈਕਾਰਥੀ ਦਾ ਕਹਿਣਾ ਹੈ ਕਿ ਅਧਿਐਨ ਦਰਸਾਉਂਦੇ ਹਨ ਕਿ ਬਹੁਤ ਛੋਟੇ ਬੱਚਿਆਂ ਲਈ ਜ਼ਿਆਦਾਤਰ ਡਿਜੀਟਲ ਪ੍ਰੋਗਰਾਮ ਪਛਾਣ ਕਰਨ ਵਾਲਾ ਡਾਟਾ ਇਕੱਠਾ ਕਰਦੇ ਹਨ ਅਤੇ ਇਸ ਨੂੰ ਤੀਜੀ ਧਿਰ ਨਾਲ ਸਾਂਝਾ ਕਰਦੇ ਹਨ। ਵਿਦਿਆਰਥੀਆਂ ਨੂੰ ਬਿਹਤਰ ਤਰੀਕੇ ਨਾਲ ਮਹਿਫੂਜ਼ ਰੱਖਣ ਲਈ ਸੂਬਾ ਸਰਕਾਰ ਸੋਸ਼ਲ ਮੀਡੀਆ ਅਤੇ ਟੈਕ ਮਾਹਰਾਂ, ਸਕੂਲ ਬੋਰਡਾਂ ਅਤੇ ਮਾਪਿਆਂ ਨਾਲ ਸਲਾਹ ਮਸ਼ਵਰਾ ਕਰੇਗੀ। ਓਂਟਾਰੀਓ ਨੇ ਹਾਲ ਹੀ ਵਿੱਚ ਐਲਾਨ ਕੀਤਾ ਹੈ ਕਿ ਸਕੂਲਾਂ ਵਿੱਚ ਪੜ੍ਹਾਈ ਦੇ ਸਮੇਂ ਦੌਰਾਨ ਸੈੱਲ ਫੋਨ ਤੇ ਪਾਬੰਦੀ ਲਗਾਈ ਜਾਵੇਗੀ ਅਤੇ ਉਸ ਦੀ ਸਕੂਲੀ ਨੈਟਵਰਕਾਂ ਅਤੇ ਡਿਵਾਈਸਾਂ ਤੋਂ ਸੋਸ਼ਲ ਮੀਡੀਆ ਨੂੰ ਹਟਾਉਣ ਦੀ ਯੋਜਨਾ। Bureau report, Hamdard T V. ਅੱਜ ਦੇ ਦੇਸ਼ ਦੁਨੀਆ ਬੁਲੇਟਿਨ ਵਿੱਚ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਤੁਸੀਂ ਵੇਖਦੇ ਰਹੋ ਹਮਦਰਦ ਟੀਵੀ।